ਕੈਨੇਡਾ ਦੇ ਵਿੱਚ ਫੈਡਰਲ ਰਾਜਨੀਤੀ ਦੇ ਵਿੱਚ ਕੀ ਹੋ ਰਿਹਾ, ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਲਿਬਰਲ ਪਾਰਟੀ ਦੀ ਸਰਕਾਰ ਆ ਤੇ ਉਹਨਾਂ ਦੇ ਲੀਡਰ ਨੇ ਜਸਟਨ ਟਰੂਡੋ, ਪ੍ਰਧਾਨ ਮੰਤਰੀ ਨੇ। ਪਰ ਇੱਥੇ ਵੀ ਗੱਲ ਦੇਖਣ ਵਾਲੀ ਆ ਕਿ ਇਕੱਲੀ ਸਰਕਾਰ ਨਹੀਂ ਇਹਨਾਂ ਨੂੰ ਸਪੋਰਟ ਮਿਲੀ ਆ NDP ਦੀ। ਲਾਸਟ ਇਲੈਕਸ਼ਨ ਜਦੋਂ ਹੋਈਆਂ ਸੀ, ਉਹਦੇ ਵਿੱਚ ਇਹਨਾਂ ਨੂੰ ਸਪੋਰਟ ਸੀ NDP ਦੀ ਤੇ ਉਹਦੇ ਨਾਲ ਇਹ ਸਰਕਾਰ ਬਣਾਈ ਸੀ। ਕੰਜ਼ਰਵੇਟਿਵ ਪਾਰਟੀ ਦੂਜੇ ਪਾਸੇ ਆ, ਜੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਤੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ Pierre Poilievre, NDP ਦੇ ਲੀਡਰ ਨੇ ਸਰਦਾਰ ਜਗਮੀਤ ਸਿੰਘ। ਕੰਜ਼ਰਵੇਟਿਵ ਆਗੂ Pierre Poilievre ਨੇ ਅੱਜ NDP ਨੂੰ ਕਿਹਾ, NDP leader Jagmeet Singh ਨੂੰ ਕਿਹਾ ਕਿ ਤੁਸੀਂ ਇਹਨਾਂ ਤੋਂ ਮਦਦ ਵਾਪਸ ਲੈ ਲਓ, ਸਰਕਾਰ ਸਿੱਟ ਦਿਓ ਤੇ ਵੋਟਾਂ ਕਰਾਓ ਟਾਈਮ ਦੇ ਨਾਲ, ਤੇ ਅਗਲੇ ਸਾਲ ਅਸਲ ਦੇ ਵਿੱਚ ਨਵੰਬਰ ਦੇ ਵਿੱਚ ਇਲੈਕਸ਼ਨ ਹੋਣੀ ਆ, ਅਗਲੇ ਸਾਲ ਅਕਤੂਬਰ ਦੇ ਵਿੱਚ, ਅਗਲੇ ਸਾਲ 2025 ਦੇ ਵਿੱਚ ਜਦੋਂ ਇਲੈਕਸ਼ਨ ਹੋਣੀ, ਉਹਦੇ 'ਚ ਹਜੇ ਸਮਾਂ ਬਹੁਤ ਪਿਆ, ਸਵਾ ਸਾਲ ਦੇ ਕਰੀਬ ਪਿਆ। Pierre Poilievre ਕਹਿੰਦੇ ਵੀ ਹਾਲਤ ਇੰਨੀ ਮਾੜੀ ਹੋ ਚੁੱਕੀ ਦੇਸ਼ ਦੀ ਵੀ ਜਿੰਨੀ ਜਲਦੀ ਹੋ ਸਕਦਾ ਇਹਨਾਂ ਤੋਂ ਮਦਦ ਵਾਪਸ ਲਓ ਤੁਸੀਂ ਤੇ ਸਰਕਾਰ ਸਿੱਟ ਦਿਓ। ਆਹ ਜਿਹੜੀ ਫਾਲ ਦੇ ਵਿੱਚ ਪੱਤਝੜ ਦਾ ਜਿਹੜਾ ਸੈਸ਼ਨ ਹੋਣਾ ਪਾਰਲੀਮੈਂਟ ਦਾ, ਉਹਦੇ ਵਿੱਚ ਜਿਹੜੇ ਕੁਝ ਮੋਸ਼ਨ ਆਉਣੇ ਆ, ਉਹਦੇ ਉੱਤੇ ਤੁਸੀਂ ਇਹਨੂੰ ਪਾਸੇ ਕਰੋ ਵੀ ਕਹਿ ਦਿਓ ਨਹੀਂ ਅਸੀਂ ਇਹਨਾਂ ਦੇ ਨਾਲ ਨਹੀਂ, ਕਿਉਂਕਿ ਸਪਲਾਈ ਐਂਡ ਕੌਨਫੀਡੈਂਸ the deal ਹੋਈ ਆ ਇਹਨਾਂ ਦੀ ਆਪਸ ਦੇ ਵਿੱਚ। ਜਸਟਨ ਟਰੂਡੋ ਤੇ ਜਿਹੜੇ ਲਿਬਰਲ ਪਾਰਟੀ ਸੀ, 15 ਦੇ ਵਿੱਚ ਤੇ ਇਹਨਾਂ ਦੀ ਸਰਕਾਰ ਬਣ ਗਈ ਸੀ, ਪਰ ਹੁਣ ਇਹਨਾਂ ਦੀ ਸਰਕਾਰ ਲਾਸਟ ਟਾਈਮ ਨਹੀਂ ਬਣੀ ਸੀ। ਉਸ ਵੇਲੇ ਇਹਨਾਂ ਨੂੰ ਲੱਗਦਾ ਤਾਂ ਸੀਗਾ ਵੀ ਇਹਨਾਂ ਨੇ ਸਰਕਾਰ ਬਣਾ ਲੈਣੀ ਆ, ਕੋਵਿਡ ਦੇ ਵਿੱਚ ਬਹੁਤ ਮਦਦ ਦਿੱਤੀ ਆ, ਪਰ ਗੱਲਬਾਤ ਬਣੀ ਨਹੀਂ ਸੀ। ਜਿਹੜੀਆਂ 338 ਸੀਟਾਂ ਹੈ ਟੋਟਲ ਕੈਨੇਡਾ ਦੇ ਵਿੱਚ, 338 ਦੇ ਵਿੱਚੋਂ 170 ਸੀਟਾਂ ਚਾਹੀਦੀਆਂ ਜਿਹਨੇ ਸਰਕਾਰ ਬਣਾਉਣੀ ਹੋਵੇ। ਇਸ ਵੇਲੇ ਲਿਬਰਲ ਪਾਰਟੀ ਕੋਲ 155 ਸੀਟਾਂ ਆ, 155 ਸੀਟਾਂ ਇਹਨਾਂ ਕੋਲ ਆ ਤੇ 24 ਸੀਟਾਂ NDP ਕੋਲ ਆ। NDP ਦੀਆਂ 24 ਤੇ 155 ਹੀ ਰਲਾ ਕੇ ਇਸ ਵੇਲੇ ਸਰਕਾਰ ਚਲਾ ਰਹੇ ਆ। NDP ਦੀਆਂ ਵੀ ਕੁਛ ਸੀਟਾਂ ਗਈਆਂ, ਲਿਬਰਲ ਦੀਆਂ ਵੀ ਕੁਛ ਸੀਟਾਂ ਗਈਆਂ, ਕਿਉਂਕਿ ਬਾਈ ਇਲੈਕਸ਼ਨ ਹੋਈ, ਹਾਰ ਗਏ, ਕੰਜ਼ਰਵੇਟਿਵ ਪਾਰਟੀ ਜਿੱਤ ਗਈ ਸੀ। ਪਰ ਜਿਹੜੀ ਇਸ ਵੇਲੇ ਦੀ ਫਾਈਨਲ ਜਿਹੜਾ ਨੰਬਰ ਆ 155 ਲਿਬਰਲ, ਇਕੱਲੇ ਸਰਕਾਰ ਨਹੀਂ ਬਣਾ ਸਕਦੇ, NDP ਨਾਲ ਰਲ ਗਈ, 24 ਸੀਟਾਂ ਉਹਨਾਂ ਦੀਆਂ ਜਿਹੜੀਆਂ ਆ ਗਈਆਂ ਤੇ ਇਹਨਾਂ ਦੀ ਸਰਕਾਰ 170 ਨੂੰ ਟੱਪ ਗਈ ਤੇ ਸਰਕਾਰ ਬਣ ਗਈ। ਹੁਣ ਜੇ NDP ਪਾਸੇ ਹਟ ਜਾਵੇ ਵੀ ਅਸੀਂ ਤੁਹਾਡੇ ਨਾਲ ਨਹੀਂ ਜੀ, ਤੇ ਸਰਕਾਰ ਡਿੱਗ ਪੈਂਦੀ ਆ ਤੇ ਵੋਟਾਂ ਹੋ ਜਾਣਗੀਆਂ। ਪਰ NDP ਇੱਦਾਂ ਨਹੀਂ ਕਰੂਗੀ ਲੱਗਦਾ। ਕਈ ਮੁੱਦਿਆਂ ਦੇ ਉੱਤੇ NDP ਤੇ ਲਿਬਰਲ ਦਾ ਆਪਸ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਤਕਰਾਰ ਵੀ ਹੋਇਆ, ਚਾਹੇ ਉਹ ਡੈਂਟਲ ਕੇਅਰ ਪਲਾਨ ਸੀ ਜਾਂ ਜਿਹੜਾ ਇਨਫਲੇਸ਼ਨ ਜਾਂ ਉਹ ਮਾਮਲੇ ਸੀਗੇ, ਉਹਨਾਂ ਦੇ ਉੱਤੇ ਇਹਨਾਂ ਦਾ ਕਾਫੀ ਆਪਸ ਦੇ ਵਿੱਚ ਹੋਇਆ ਵੀ ਜੋ ਕੁਛ ਇਹਨਾਂ ਨੇ ਕਿਹਾ ਸੀ ਕਰਨ ਨੂੰ, ਉਹਦੇ ਉੱਤੇ ਲਿਬਰਲ ਸਰਕਾਰ ਕੋਲੋਂ ਪੂਰਾ ਨਹੀਂ ਉਤਰਿਆ ਗਿਆ। ਪਰ ਫਿਰ ਵੀ ਇਸ ਵੇਲੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੀ ਚੜ੍ਹਾਈ ਆ, ਇਹਨਾਂ ਦੇ ਨੰਬਰ ਬਹੁਤ ਉੱਤੇ ਆ। ਜੇ ਮਤਲਬ ਅੱਜ ਵੋਟਾਂ ਪਾ ਜਾਣ ਤੇ ਸਰਕਾਰ ਇਹਨਾਂ ਦੀ ਬਣਦੀ, Pierre Poilievre ਪ੍ਰਧਾਨ ਮੰਤਰੀ ਬਣਦੇ ਆ ਕੈਨੇਡਾ ਦੇ, ਜਿਹੜੇ ਅੰਕੜੇ ਦੱਸਦੇ ਔਰ ਕਾਫੀ ਸਹੀ ਹੁੰਦੇ ਆ ਇਹ ਅੰਕੜੇ।
ਕਾਫੀ ਹੱਦ ਤੱਕ। ਅੱਜ ਜੇ ਵੋਟਾਂ ਪੈ ਜਾਣ ਤਾਂ ਲਿਬਰਲ ਪਾਰਟੀ ਹਾਰ ਜਾਂਦੀ ਹੈ, ਕੰਜ਼ਰਵੇਟਿਵ ਪਾਰਟੀ ਜਿੱਤ ਜਾਂਦੀ ਹੈ। ਹੁਣ ਇਸ ਹਾਲਤ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਤਾਂ ਚਾਹੂਗੀ ਕਿ ਵੋਟਾਂ ਪਾਓ, ਸਰਕਾਰ ਡਿੱਗੇ, ਵੋਟਾਂ ਪੈਣ। ਕੰਜ਼ਰਵੇਟਿਵ ਪਾਰਟੀ ਕੋਲ 119 ਸੀਟਾਂ ਆ। ਬਲਾਕ ਕੁਇਬੈਕਵਾ ਜਿਹੜੀ 32 ਸੀਟਾਂ, ਉਹਨਾਂ ਨੇ ਕਿਸੇ ਨਾਲ ਜਾਣਾ ਨਹੀਂ, ਇਸ ਕਰਕੇ ਫਾਇਦਾ ਨਹੀਂ। 119 ਸੀਟਾਂ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ ਕੋਲ ਇਸ ਵੇਲੇ ਆ। ਸਰਕਾਰ ਇਹ ਵੀ ਨਹੀਂ ਇਕੱਲੇ ਬਣਾ ਸਕਦੇ। ਅੱਜ ਦੀ ਜਿਹੜੀ ਪ੍ਰੋਜੈਕਸ਼ਨ ਆ ਕਿ ਜੇ ਅੱਜ ਵੋਟਾਂ ਪੈ ਜਾਂਦੀਆਂ, ਲਿਬਰਲ ਪਾਰਟੀ ਦੀਆਂ 155 ਦੇ ਵਿੱਚੋਂ ਸਿਰਫ 83 ਸੀਟਾਂ ਆਉਂਦੀਆਂ, 83। ਤੁਸੀਂ ਦੇਖ ਲਓ ਕਿੱਡਾ ਵੱਡਾ ਘਾਟਾ ਆ। ਜਿਹੜੀ CPC ਆ, ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਆ, ਇਹਨੂੰ 202 ਸੀਟਾਂ ਮਿਲ ਰਹੀਆਂ ਅੱਜ। 170 ਸਰਕਾਰ ਬਣਾਉਣ ਨੂੰ ਚਾਹੀਦੀ ਹੈ, ਮਤਲਬ ਸਿੱਧਾ ਹੁੰਜਾ ਫੇਰੂ ਜਿੱਤ ਆ ਇਹਨਾਂ ਦੀ। ਤੇ ਜਿਹੜੀ ਹੈਗੀ ਆ ਆਪਣੇ NDP, ਇਹਦੀਆਂ ਵੀ 4-5 ਸੀਟਾਂ ਅੰਕੜੇ ਦੱਸਦੇ ਘਟ ਜਾਣੀਆਂ, ਵੀ ਜੇ ਇਹਨਾਂ ਕੋਲ ਹੁਣ 24 ਆ ਤਾਂ 20 ਤੋਂ ਥੱਲੇ ਰਹਿ ਜਾਣਗੀਆਂ, 19 ਸੀਟਾਂ NDP ਦੀਆਂ ਰਹਿ ਜਾਣੀਆਂ। ਬਲਾਕ ਕੁਇਬੈਕਵਾ ਦੀਆਂ 4 ਸੀਟਾਂ ਕਹਿੰਦੇ ਵੱਧ ਜਾਣੀਆਂ, ਉਹਨਾਂ 132 ਸੀ, ਇਹਨਾਂ ਦੀਆਂ 36 ਹੋ ਜਾਣੀਆਂ। ਗ੍ਰੀਨ ਪਾਰਟੀ ਦੀਆਂ ਪਹਿਲਾਂ ਵੀ ਹੁਣ ਵੀ 2 ਆ, ਤੇ ਜਿਹੜੇ ਅੰਦਾਜ਼ੇ ਆ ਕਿ ਕਿਹਨੇ ਜਿੱਤਣਾ, ਉੱਥੇ ਵੀ ਇਹਨਾਂ ਨੂੰ 2 ਸੀਟਾਂ ਹੀ ਮਿਲਦੀਆਂ। ਸੋ ਵੱਡਾ ਫਰਕ ਪੈ ਰਿਹਾ ਇਸ ਲਿਬਰਲ ਪਾਰਟੀ ਨੂੰ। 155 ਇਸ ਵੇਲੇ ਆ, ਜੇ ਅੱਜ ਵੋਟਾਂ ਪੈ ਜਾਣ ਸਿਰਫ 83 ਮਿਲਦੀਆਂ। ਬਹੁਤ ਹੁੰਜਾ ਫੇਰੂ ਜਿੱਤ ਆ। ਇੱਥੇ ਸਰੀ ਦੇ ਵਿੱਚੋਂ ਵੀ ਸਿਰਫ ਨਿਊਟਨ ਵਾਲੀ ਸੀਟ ਨੂੰ ਇਹ ਸੇਫ ਮੰਨ ਕੇ ਚੱਲ ਰਹੇ ਆ ਵੀ ਇੱਥੇ ਇੱਕ ਸ਼ੋਰ ਜਿੱਤ ਆ, ਹੋਰ ਬਾਕੀ ਸੀਟਾਂ ਦੇ ਉੱਤੇ ਕਿਤੇ ਨਾ ਕਿਤੇ ਜਿੱਤ ਤਾਂ ਹੈਗੀ ਆ, ਬਾਕੀਆਂ ਤੇ ਵੀ ਦੱਸਿਓ, ਪਰ ਥੋੜ੍ਹਾ ਜਿਹਾ ਡਾਵਾਂ ਡੋਲ ਆ, ਥੋੜ੍ਹੇ ਜਿਹੇ ਵੀ ਨੰਬਰ ਇੱਧਰ ਉੱਧਰ ਹੋ ਗਏ, ਸੀਟ ਜਾ ਸਕਦੀ ਆ। ਹੁਣ ਜੇ Pierre Poilievre ਇਸ ਵੇਲੇ ਇਹ ਕਹਿ ਰਹੇ ਆ NDP ਨੂੰ ਕਿ ਤੁਸੀਂ ਸਪੋਰਟ ਖਿੱਚ ਲਓ, ਉਹ ਇਸ ਕਰਕੇ ਕਹਿ ਰਹੇ ਆ ਕਿਉਂਕਿ ਅੱਜ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਨੂੰ 203 ਸੀਟਾਂ ਆਉਂਦੀਆਂ ਔਰ ਇਹ ਫਿਕਸ ਨਹੀਂ ਆ। ਲਗਭਗ ਜਿਹੜੀਆਂ ਇਹ ਸਰਵੇ ਹੁੰਦੇ ਆ, ਥੋੜ੍ਹੇ ਥੋੜ੍ਹੇ 15 ਦਿਨਾਂ ਬਾਅਦ, ਕਈ ਵਾਰੀ 20 ਦਿਨਾਂ ਬਾਅਦ ਇਹ ਬਦਲਦੇ ਰਹਿੰਦੇ ਆ। ਜੇ ਕੋਈ ਇਹਨਾਂ ਨੇ ਇਦਾਂ ਦਾ ਟਪਲਾ ਕਰ ਦਿੱਤਾ ਕੰਜ਼ਰਵੇਟਿਵ ਪਾਰਟੀ ਨੇ, ਕਿਉਂਕਿ ਰਾਜਨੀਤੀ ਆ, ਰਾਜਨੀਤੀ 'ਚ ਕੁਝ ਵੀ ਹੋ ਸਕਦਾ, ਸਾਲ ਹਜੇ ਸਵਾ ਪਿਆ, ਜੇ ਕੁਛ ਉੱਦਾਂ ਦੀ ਗੱਲਬਾਤ ਕਰ ਦਿੰਦੇ ਆ ਤੇ ਇਹਨਾਂ ਦੇ ਨੰਬਰ ਵੀ ਥੱਲੇ ਆ ਸਕਦੇ, ਤੇ ਫਿਰ ਫਾਇਦਾ ਕੋਈ ਨਹੀਂ ਹੋਣਾ। ਜੇ ਆਉਣ ਵਾਲੇ ਸਮੇਂ ਦੇ ਵਿੱਚ ਸਵਾ ਸਾਲ ਤੋਂ ਪਹਿਲਾਂ ਇਲੈਕਸ਼ਨ ਦਾ ਜਿਹੜਾ ਮਿੱਥੀ ਡੇਟ ਆ, ਉਹਦੇ ਤੋਂ ਪਹਿਲਾਂ ਜੇ CPC ਦੇ ਨੰਬਰ ਥੱਲੇ ਆ ਜਾਣ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ, ਵੀ ਮੰਨ ਲਓ ਇਹਨਾਂ ਨੂੰ ਸੀਟਾਂ ਮਿਲਦੀਆਂ ਹੁਣ ਮੰਨ ਲਓ ਵੀ 60 ਜਾਂ 50, ਤੇ ਜਿਹੜੇ ਜਾਂ 60 ਜਾਂ ਇਹਦੇ ਤੋਂ ਵੱਧ ਮਿਲਦੀਆਂ ਹੋਣ, ਜਾਂ 100 ਸੀਟ ਮਿਲਦੀ ਹੋਵੇ, 120 ਵੀ ਮਿਲਦੀਆਂ ਹੋਣ, ਤੇ ਜਿਹੜੀਆਂ ਲਿਬਰਲ ਤੇ NDP ਆ ਇਹਨਾਂ ਦੇ ਨੰਬਰ ਉੱਤੇ ਜਾਂਦੇ ਹੋਣ, ਜੇ ਅੰਕੜੇ ਕਹਿਣ ਵੀ NDP ਨੂੰ 24 ਦੀਆਂ ਇਹਨਾਂ ਦੀਆਂ 30 ਹੋ ਜਾਣਗੀਆਂ, ਤੇ ਜੇ ਲਿਬਰਲ ਨੂੰ ਕਹਿਣ ਵੀ ਇਹਨਾਂ ਦੀਆਂ 155 ਤੋਂ 175 ਜਾਂ 80 ਹੋ ਜਾਣਗੀਆਂ, ਤਾਂ ਫਿਰ ਸਪਸ਼ਟ ਤੌਰ ਦੇ ਉੱਤੇ ਚਾਂਸ ਹੈਗੇ ਆ ਕਿ NDP ਜਾਂ ਲਿਬਰਲ ਇਹ ਆਪਣੀ ਇਲੈਕਸ਼ਨ ਕਾਲ ਕਰ ਦੇਣ। ਜਾਂ ਤਾਂ NDP ਪਿੱਛੇ ਹੋ ਜਾਵੇ ਕਿ ਅਸੀਂ ਤੁਹਾਡੇ ਨਾਲੋਂ ਪਿੱਛੇ ਹਟੇ, ਆਪੇ ਹੀ ਸਰਕਾਰ ਡਿੱਗ ਪਈ, ਜਾਂ ਲਿਬਰਲ ਆਪ ਹੀ ਕਹਿ ਦੇਵੇ ਕਿ ਅਸੀਂ ਅਨਾਉਂਸ ਕਰਦੇ ਹਾਂ ਕਿ ਜੀ ਇਲੈਕਸ਼ਨ ਕਰਾਓ, ਲੋਕਾਂ ਦਾ ਅਸੀਂ ਮੈਂਡੇਟ ਲੈਣਾ ਚਾਹੁੰਦੇ। ਪਰ ਨਾ ਲਿਬਰਲ ਚਾਹੂਗੀ ਇਸ ਵੇਲੇ, ਨਾ NDP ਚਾਹੂਗੀ, ਇਹ ਤਾਂ ਜਾਣਗੇ ਆਖਰੀ ਵੇਲੇ ਤੱਕ ਵੀ ਇਹਨੂੰ ਚਲਾਇਆ ਜਾਵੇ। ਹੁਣ ਇਹਨਾਂ ਨੇ ਕਾਫੀ ਇਮੀਗ੍ਰੇਸ਼ਨ ਦੇ ਵਿੱਚ ਤਬਦੀਲੀਆਂ ਕਰ ਰਹੇ, ਹੋਰ ਸਾਰਾ ਕੁਝ, ਇੰਟਰਸਟ ਰੇਟ ਘਟਣਗੇ, ਲੋਕ ਸੌਖੇ ਹੋਣਗੇ। ਇਸ ਗੱਲ ਦਾ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਨੂੰ ਵੀ ਪਤਾ।
ਅੱਧੇ ਪਰਸੈਂਟ ਦੇ ਨੇੜੇ ਜਿਹੜਾ 0.50 ਜਾਂ 50 ਬੇਸਿਸ ਪੁਆਇੰਟ ਆ, ਦੋ ਵਾਰੀਆਂ ਦੇ ਵਿੱਚ ਇੰਟਰਸਟ ਰੇਟ ਥੱਲੇ ਆ ਗਿਆ। ਆਹ ਸਤੰਬਰ ਦੇ ਪਹਿਲੇ ਹਫਤੇ ਬੈਂਕ ਆਫ ਕੈਨੇਡਾ ਦੀ ਫੇਰ ਮੀਟਿੰਗ ਆ। ਕੋਈ ਕਹਿੰਦਾ ਜੀ ਇੱਥੇ ਇਹਨਾਂ ਨੇ ਅੱਧਾ ਪਰਸੈਂਟ ਘਟਾ ਦੇਣਾ ਜਾਂ 25 ਬੇਸਿਸ ਪੁਆਇੰਟ ਜਾਂ 50 ਬੇਸਿਸ ਪੁਆਇੰਟ ਘਟਾ ਦੇਣਾ, ਤੇ ਇਹ ਜੁਲਾਈ ਤੱਕ ਜਾਂਦਾ ਜਾਂਦਾ ਕਹਿੰਦੇ ਕਾਫੀ ਫਰਕ ਪੈ ਜਾਣਾ ਤੇ ਅਗਲੇ ਸਾਲ ਦੇ ਅੰਤ ਤੱਕ ਤੇ ਇਹ ਅੱਧ 'ਚ ਚਲੇ ਜਾਣਾ, ਮਤਲਬ 2.5-3% ਦੇ ਉੱਤੇ ਇੰਟਰਸਟ ਰੇਟ ਆ ਜਾਊਗਾ। ਜੇ ਇੱਦਾਂ ਹੁੰਦਾ ਗਿਆ, ਜਿਹਦਾ ਕਿ ਅੰਦਾਜ਼ਾ ਪਹਿਲਾਂ ਹੈਗਾ, ਫਿਰ ਲੋਕਾਂ ਨੇ ਸੌਖੇ ਹੋਣ ਲੱਗ ਜਾਣਾ। ਥੋੜ੍ਹਾ ਜਿਹਾ ਗੁੱਸਾ ਜਿਹੜਾ ਇਸ ਵੇਲੇ ਲਿਬਰਲ ਪਾਰਟੀ ਦੇ ਉਲਟ ਆ, ਉਹ ਥੋੜ੍ਹਾ ਜਿਹਾ ਇਹਨਾਂ ਦਾ ਠੰਡਾ ਪੈ ਜਾਣਾ। ਲਿਬਰਲ ਦੇ ਨੰਬਰ ਉੱਪਰ ਜਾਣ ਲੱਗ ਜਾਣੇ ਆ, NDP ਦੇ ਨੰਬਰ ਉੱਪਰ ਜਾਣ ਲੱਗ ਜਾਣੇ ਆ, ਕੰਜ਼ਰਵੇਟਿਵ ਦੇ ਥੱਲੇ ਆਉਣ ਲੱਗ ਜਾਣੇ ਆ। ਹੋ ਸਕਦਾ ਇਹ ਗੱਲ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਨੂੰ ਵੀ ਪਤਾ ਆ ਕਿ ਜਿੰਨਾ ਇਹਨਾਂ ਦੇ ਹੱਕ ਦੇ ਵਿੱਚ ਹੈ ਇਸ ਵੇਲੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ ਸਾਰਾ ਕੁਝ, ਪਰ ਇਹਨਾਂ ਦੇ ਹੱਕ ਦੇ ਵਿੱਚ ਜਿਹੜੀ ਵੇਵ ਆ ਸਮੇਂ ਤੋਂ ਪਹਿਲਾਂ ਬਣ ਗਈ। ਲੋਕ ਇੱਕ ਤੇ ਟ੍ਰੈਂਡ ਆ ਨਾ ਕਿ ਦੋ ਟਰਮਾਂ ਜਿਹੜੀਆਂ ਪਹਿਲਾਂ ਰਹਿ ਗਏ ਕੰਜ਼ਰਵੇਟਿਵ, ਹੁਣ ਦੋ ਟਰਮ ਆਪਣੇ ਟਰੂਡੋ ਸਾਹਿਬ ਰਹਿ ਗਏ ਲਿਬਰਲ ਪਾਰਟੀ ਵੱਲੋਂ, ਤੇ ਅਗਲੀ ਟਰਮ ਜਿਹੜੀ ਆ ਉਹ ਬਣਦੀ ਤਾਂ ਕੰਜ਼ਰਵੇਟਿਵ ਦੀ ਆ। ਜੋ ਪਿਛਲਾ ਆਪਾਂ ਇਤਿਹਾਸਕ ਰੁਝਾਨ ਦੇਖਦੇ ਹਾਂ ਕੈਨੇਡਾ ਵਿੱਚ, ਇਦਾਂ ਹੀ ਹੁੰਦਾ ਆਉਂਦਾ। ਪਰ ਜੇ ਹਿਸਾਬ ਨਾਲ ਹਾਲਾਤ ਸੁਧਰਦੇ ਆ ਤਾਂ ਉੱਥੇ ਲਿਬਰਲ ਪਾਰਟੀ ਦੁਬਾਰਾ ਸਰਕਾਰ ਬਣਾ ਸਕਦੀ ਆ। ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਲਿਬਰਲ ਪਾਰਟੀ ਆ, ਉਹਨਾਂ ਨੇ ਇੱਕ ਵਾਰੀ ਫਿਰ ਜਸਟਿਨ ਟਰੂਡੋ ਦੇ ਵਿੱਚ ਆਪਣਾ ਯਕੀਨ ਦੱਸਿਆ ਹੋਇਆ। ਸਾਰੇ ਐਮਪੀਜ਼ ਨੇ ਕਿਹਾ ਕਿ ਸਾਡਾ ਪੂਰਨ ਭਰੋਸਾ ਹੈ ਇਸ ਲੀਡਰ ਦੇ ਵਿੱਚ। ਚਰਚਾ ਵਿੱਚ ਵਿੱਚ ਇਹ ਚੱਲਦਾ ਸੀ ਕਿ ਜੇ ਜੋ ਬਾਈਡਨ ਪਹਿਲੇ ਡਿਬੇਟ ਦੇ ਵਿੱਚ ਸਾਰਾ ਕੁਝ ਅਨਾਉਂਸ ਹੋਣ ਤੋਂ ਬਾਅਦ, ਕਾਕਸਸ, ਨੋਮੀਨੇਸ਼ਨ ਤੇ ਪ੍ਰਾਇਮਰੀਜ਼ ਤੋਂ ਬਾਅਦ ਉਹਨਾਂ ਨੂੰ ਪਾਸੇ ਕੀਤਾ ਜਾ ਸਕਦਾ, ਤੇ ਟਰੂਡੋ ਨੂੰ ਵੀ ਪਾਸੇ, ਜਨਰਲ ਜਿਹੜੇ ਜਸਟਿਨ ਟਰੂਡੋ ਨੇ, ਇਹਨਾਂ ਨੂੰ ਵੀ ਪਾਸੇ ਕੀਤਾ ਜਾ ਸਕਦਾ ਪਾਰਟੀ ਲੀਡਰਸ਼ਿਪ ਤੋਂ। ਸੋ ਹੁਣ Conservative leader Pierre Poilievre NDP leader Jagmeet Singh ਨੂੰ ਕਹਿ ਰਹੇ ਆ ਕਿ ਤੁਸੀਂ ਡੀਲ ਦੇ ਵਿੱਚੋਂ ਬਾਹਰ ਆ ਜਾਓ, ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੂੰ, ਤੇ ਇੱਕ ਜਿਹੜੀ ਫਾਲ ਇਲੈਕਸ਼ਨ ਦੇ ਵਿੱਚ ਮਜਬੂਰ ਕਰ ਦਿਓ ਇਹਨਾਂ ਨੂੰ। ਸੋ ਜਿਹੜੇ ਇਹਨਾਂ ਦੇ ਆਪੋਜੀਸ਼ਨ ਕਾਊਂਟਰ ਪਾਰਟ ਆ, ਉਹਨਾਂ ਨੂੰ ਇਹਨਾਂ ਨੇ ਕੱਲ, ਅੱਜ ਅਸਲ 'ਚ ਵੀਰਵਾਰ ਨੂੰ ਇਹ ਬਿਆਨ ਦਿੱਤਾ ਇਹਨਾਂ ਨੇ ਕਿ ਤੁਸੀਂ ਵੀ ਜਿਹੜਾ ਆਪਣਾ ਸਪਲਾਈ ਐਂਡ ਕੌਨਫੀਡੈਂਸ ਡੀਲ ਆ, ਉਹਨੂੰ ਤੋੜ ਦਿਓ, ਉਹਦੇ ਵਿੱਚੋਂ ਬਾਹਰ ਆ ਜਾਓ। ਅਫੀਸ਼ੀਅਲ ਆਪੋਜੀਸ਼ਨ ਲੀਡਰ ਨੇ ਇਹ ਪੀਅਰ ਪੋਲੀਏਵ ਸੁਜੈਸਟ ਉਹਨੇ ਇਹ ਕੀਤਾ ਕਿ ਜਿਹੜਾ ਉਹ ਨਾਨ ਕੌਨਫੀਡੈਂਸ ਹੈਗੀ, ਉਹਦੇ ਵਿੱਚ ਵੋਟ ਪਾ ਦਿਓ ਸਰਕਾਰ ਦੇ ਖਿਲਾਫ ਆ। ਸੈਪਟੰਬਰ ਦੇ ਵਿੱਚ ਹਾਊਸ ਆਫ ਕਾਮਨ ਜਦੋਂ ਵਾਪਸ ਆਉਂਦਾ ਆ ਉੱਥੇ, ਤੇ ਇਹਦੇ ਨਾਲ ਕਿਉਂਕਿ ਹੁਣ ਜਿਹੜਾ ਹੈਗਾ ਆ ਇਹ ਕਾਰਬਨ ਟੈਕਸ ਇਲੈਕਸ਼ਨ ਜਿਹੜੀ ਅਕਤੂਬਰ ਦੇ ਵਿੱਚ ਆ, ਜਿਹੜੀ ਆ ਉਹ ਹੋ ਜਵੇ, ਤੇ ਰੈਦਰ ਦੈਨ ਕਿ ਤੁਸੀਂ ਵੇਟ ਕਰੋ ਅਕਤੂਬਰ 2025 ਤੱਕ ਜਿਹੜੀ ਫਿਕਸ ਇਲੈਕਸ਼ਨ ਡੇਟ ਆ ਉਹਦੇ ਤੱਕ, ਉਹਦੇ ਤੋਂ ਪਹਿਲਾਂ ਪਹਿਲਾਂ ਹੀ ਤੁਸੀਂ ਇਹ ਕਰ ਦਿਓ। ਪਰ ਲੱਗਦਾ ਨਹੀਂ ਕਿ ਇਹ ਇਸ ਤਰ੍ਹਾਂ ਹੁੰਦਾ ਆ। ਕੈਨੇਡੀਅਨ ਉਹ ਕਹਿੰਦੇ ਇਸ ਵੇਲੇ ਅਫੋਰਡ ਨਹੀਂ ਕਰ ਸਕਦੇ ਕਿ ਇੱਕ ਹੋਰ ਸਾਲ ਇਹਨਾਂ ਨੂੰ ਝੱਲਿਆ ਜਾਵੇ, ਕੋਲੀਸ਼ਨ ਨੂੰ, NDP ਨੂੰ ਤੇ ਲਿਬਰਲ ਨੂੰ।
ਕੋਈ ਵੀ ਬੰਦਾ, ਉਹ ਕਹਿੰਦੇ, ਵੋਟ ਨਹੀਂ ਪਾਊਗਾ ਤੁਹਾਨੂੰ ਕਿ ਟਰੂਡੋ ਪਾਵਰ ਦੇ ਵਿੱਚ ਰਵੇ। ਤੁਹਾਨੂੰ ਮੈਂਡੇਟ ਨੂੰ ਲੋਕ ਵੀ ਅੱਜ ਲੋਕਾਂ ਦਾ ਇਹ ਅੰਕੜੇ ਦੱਸਦੇ ਆ ਕਿ ਅੱਜ ਲੋਕ ਕਹਿੰਦੇ ਆ ਜਸਟਨ ਟਰੂਡੋ ਨੂੰ ਪਾਸੇ ਕਰ ਦਿਓ, Pierre Poilievre ਅੱਗੇ ਆ ਜਾਣ। ਤੇ ਉਹ ਕਹਿੰਦੇ ਜੇ ਅੱਜ ਲੋਕਾਂ ਦਾ ਮੈਂਡੇਟ ਇਹ ਆ ਤੇ ਇੱਕ ਸਾਲ ਕਿਉਂ ਫਿਰ ਲੋਕਾਂ ਨੂੰ ਤਰਸਾਉਣਾ, ਕਿਉਂ ਲੋਕਾਂ ਨੂੰ ਉਡੀਕ ਕਰਾਉਣੀ ਕਿ ਲਿਬਰਲ ਪਾਰਟੀ ਆਪਣੀਆਂ ਪਾਲਿਸੀਆਂ ਦੇ ਨਾਲ ਦੇਸ਼ ਦਾ ਹੋਰ ਮਾੜਾ ਹਾਲ ਕਰੇ? ਇਸ ਕਰਕੇ ਉਹ ਤੁਸੀਂ ਫਿਕਸ ਡੇਟ ਅਕਤੂਬਰ ਤੱਕ ਨਾ ਜਾਓ, ਹੁਣ ਹੀ ਖਤਮ ਕਰ ਦਿਓ ਇਹਨੂੰ। ਰਿਪੋਰਟਰਸ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਆ। ਉਹਦੇ ਵਿੱਚ ਜਿਹੜੇ ਰਿਊਮਰ ਸੀਗੇ ਕਿ ਹੁਣ ਇਹ ਵੀ ਗੱਲ ਚੱਲਦੀ ਆ ਕਿ ਜਿਹੜੇ ਜਸਟਨ ਟਰੂਡੋ ਨੇ ਕੈਬਨਿਟ ਸ਼ਫਲ ਕਰ ਸਕਦੇ ਆ, ਜਾਂ ਜਿਹੜੀ ਇਹਨੂੰ ਵੀ ਕੁਛ ਨਾ ਕੁਛ ਜਿਹੜਾ ਕੀਤਾ ਇਹਨਾਂ ਨੇ ਉਹਦੇ ਨਾਲ ਵੀ ਅਸਰ ਹੋ ਸਕਦਾ ਪਿਛਲੇ ਨਾਲ। ਤੇ ਉਹ ਕਹਿੰਦੇ ਫਰਕ ਕੁਛ ਨਹੀਂ ਪੈਣਾ, ਇਹਨਾਂ ਨੇ ਬਹੁਤ ਕੁਛ ਕਰ ਲਿਆ ਤੇ ਕੱਲ੍ਹ ਨੂੰ ਵੀ ਜੋ ਮਰਜ਼ੀ ਕਰ ਜਾਣ, ਹਾਲਤ ਆਹੀ ਰਹਿਣੀ ਆ। ਇਹ ਜਾਣਗੇ ਨਹੀਂ, ਇਹਨਾਂ ਨੂੰ ਭੇਜਣਾ ਪਊਗਾ। ਉਹਨਾਂ ਨੇ ਜਿਹੜੇ ਸ਼ਬਦ ਵਰਤੇ ਆ ਇਹਨਾਂ ਨੇ Pierre Poilievre ਨੇ ਕਿ "He will not quit, he must be fired." ਤੇ ਜਿਹੜਾ ਬੰਦਾ, ਉਹ ਕਹਿੰਦੇ, ਕੰਮ ਕਰ ਸਕਦਾ, and the person to do it is Jagmeet Singh. ਇਹ Pierre Poilievre ਦੇ ਸ਼ਬਦ ਨੇ। ਦੋਵਾਂ ਪਾਰਟੀਆਂ ਦਾ ਜਿਹੜਾ ਸਮਝੌਤਾ ਹੋਇਆ ਸੀ 2022 ਦੇ ਵਿੱਚ, ਦੋਵਾਂ ਨੇ ਟਰੂਡੋ ਸਰਕਾਰ ਨੂੰ ਪਾਵਰ ਦੇ ਵਿੱਚ ਲਿਆਂਦਾ ਸੀ ਕਿ ਆਹ ਪਾਰਲੀਮੈਂਟ ਜਿਹੜੀ ਆ NDP ਜਿੰਨਾ ਚਿਰ ਬੈਕ ਕਰਦੀ ਰਹੂਗੀ, ਕੌਨਫੀਡੈਂਸ ਵੋਟ ਦਿੰਦੀ ਰਹੂਗੀ, ਉਹਦੇ ਐਕਸਚੇਂਜ ਦੇ ਵਿੱਚ ਜਿਹੜੀ ਪ੍ਰੋਗਰੈਸ ਹੋਊਗੀ, ਜਿਹੜੀ ਇਹਨਾਂ ਦੇ ਲੌਂਗ ਲਾਸਟਿੰਗ NDP ਦੀਆਂ ਪ੍ਰਾਇਓਰਟੀਜ਼ ਨੇ, ਉਹ ਕਹਿੰਦੇ ਸੀ ਸਾਡੀਆਂ ਆਹ ਗੱਲਾਂ ਮੰਨ ਲਓ, ਅਸੀਂ ਤੁਹਾਡੀ ਮਦਦ ਕਰੀ ਜਾਵਾਂਗੇ, ਜਿੰਨਾ ਚਿਰ ਤੁਸੀਂ ਮੰਨੀ ਜਾਓਗੇ ਅਸੀਂ ਮਦਦ ਕਰੀ ਜਾਵਾਂਗੇ। ਤੇ ਇਹ ਇਸ ਤਰੀਕੇ ਦੇ ਨਾਲ ਗੱਲਬਾਤ ਅਜੇ ਤੱਕ ਚੱਲੀ ਜਾ ਰਹੀ ਆ। ਪਰ ਹੁਣ Pierre Poilievre ਨੇ ਅੱਜ NDP ਆਗੂ ਜਗਮੀਤ ਸਿੰਘ ਨੂੰ ਕਿਹਾ ਆ ਕਿ ਤੁਸੀਂ ਜਿਹੜਾ ਪਾਸੇ ਹੋ ਕੇ ਤੇ ਇਹ ਸਰਕਾਰ ਸਿੱਟ ਦਿਓ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।